ਦੇ ਪੇਜ ਨਾਲ ਜੁੜੇ ਹੋਏ ਨੇ YouTube ਨਾਲ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਕਿਹੜਾ ਮੋਟਰਸਾਈਕਲ ਰੱਖਿਆ ਹੋਇਆ ਵੀ ਯਾਮਾ, ਵੀ ਤੁਹਾਡੇ ਕੋਲ ਕਿਹੜਾ? ਮੈਂ ਅੱਜ ਤੁਹਾਨੂੰ ਮੋਟਰਸਾਈਕਲ ਦਿਖਾਉਣ ਲੱਗਿਆ। ਮੇਰਾ ਇੰਜਨ ਵਰਕ ਕਹਿ ਸਕਦਾ ਵੀ ਆਲ ਓਰੀਜਨਲ ਆ। ਉੱਪਰੋਂ ਮੈਂ ਪਹਿਲਾਂ ਤਿਆਰ ਕਰਿਆ ਸੀਗਾ, ਵੇਚਤਾ ਸੀਗਾ, ਕਿਉਂਕਿ ਆਪਣਾ ਸੇਲ ਪਰਚੇਜ ਦਾ ਇੱਕ ਕੰਮ ਆ। ਬਹੁਤ ਸਮਾਨ ਇਹਦਾ ਮੈਂ ਉੱਪਰੋਂ ਉੱਪਰੋਂ ਲਾਹ ਕੇ ਵੇਚਤਾ ਸੀਗਾ ਤੇ ਜਾਣੀ ਕਿ ਹੁਣ ਮੈਂ ਤੁਹਾਨੂੰ ਚੈੱਕ ਕਰਾਉਣਾ। ਇਹ ਹੈਗਾ 2004 ਮਾਡਲ। ਆਪਾਂ ਤੁਹਾਨੂੰ ਮੋਟਰਸਾਈਕਲ ਦਿਖਾਉਂਦੇ ਦਿਖਾਉਂਦੇ ਗੱਲ ਕਰਾਂਗੇ ਆਪਾਂ ਤੇ ਤੁਹਾਨੂੰ ਚੀਜ਼ ਦਿਖਾਉਣਾ ਬਈ। ਇਹ ਸਿਰੇ ਚੀਜ਼ ਆ, ਇਹ ਤੁਸੀਂ ਲਾ ਲਓ ਵੀ ਓਰੀਜਨਲ ਆ, ਜਾਣੀ ਕਿ ਕਹਿਣ ਦਾ ਭਾਵ ਇੰਜਨ ਵਰਕ ਆ ਜਿਹੜਾ ਇਹਦਾ ਬਹੁਤ ਹੱਦ ਤੱਕ ਓਰੀਜਨਲ ਆ। ਤੇ ਜੇ ਆਪਾਂ ਇਹਦੀ ਕਿੱਟ ਦੀ ਗੱਲ ਕਰੀਏ, ਮੇਰੇ ਹਿਸਾਬ ਨਾਲ ਕਿੱਟ ਬਹੁਤ ਮਹਿੰਗੀ ਹੈ ਇਹਦੀ, ਕਿਉਂਕਿ ਮੈਨੂੰ ਜਿੱਥੇ ਤੱਕ ਲੱਗਦਾ ਵੀ ਇਹਦਾ ਪਿਸਟਨ 0 ਨੰਬਰ ਆ। ਤੇ ਉਹ ਹੁਣ ਆਪਾਂ ਖੋਲ ਕੇ ਦੇਖਦੇ ਆ। ਤੇ ਆਜੋ, ਮੈਂ ਤੁਹਾਨੂੰ ਨਾਲ ਨਾਲ ਦਿਖਾਉਣਾ, ਨਾਲੇ ਫਿਰ ਵੀਡੀਓ ਚੱਲਦੀ ਰਹੂਗੀ, ਨਹੀਂ ਬੋਰਿੰਗ ਜਿਹੀ ਹੋ ਜਾਣੀ ਹੈ ਵੀਡੀਓ। ਤੇ ਆਜੋ ਫਿਰ ਕਰੋ। ਤੇ ਲੋ ਵੀ ਪਹਿਲਾਂ ਮੋਟਰਸਾਈਕਲ ਦੇ ਦਰਸ਼ਨ ਕਰੋ ਤੇ ਵੀਡੀਓ ਨਾਲ ਜੁੜੇ ਰਹੋ, ਅੱਗੇ ਅੱਗੇ ਦੇਖੀ ਜਾਇਓ, ਬੋਰਿੰਗ ਨਹੀਂ ਹੈਗੀ ਵੀਡੀਓ, ਬਹੁਤ ਵਧੀਆ ਵੀਡੀਓ ਆ। ਤੇ ਇਹਦੇ ਟੈਂਕੀ ਟਾਪੇ ਨੇ ਉਹ ਓਰੀਜਨਲ ਨੇ, ਇਹਦੇ ਨਹੀਂ ਹੈਗੇ, RXG ਦੇ ਨੇ। ਇੱਥੋਂ ਛੱਤ ਤੋਂ ਰੰਗ ਪਟਿਆ ਹੋਇਆ, ਬਾਕੀ ਸਾਈਡਾਂ ਤੋਂ ਜਿਹੜੀਆਂ ਹੈਗੀਆਂ ਉਹ ਚੀਜ਼ਾਂ ਓਰੀਜਨਲ ਨੇ ਇਹਦੀਆਂ। ਤੇ ਉਸ ਤੋਂ ਬਾਅਦ ਚੋਂ ਆਪਾਂ ਛੋਟੀ ਜਿਹੀ ਗੱਲ ਮੈਂ ਹੋਰ ਦੱਸ ਦਿੰਦਾ, ਜੇ ਟੈਂਕੀ ਟਾਪੇ ਕਿਸੇ ਨੂੰ ਚਾਹੀਦੇ ਆ ਓਰੀਜਨਲ ਆਪਾਂ ਦੇ ਦਾਂਗੇ, ਕਿਉਂਕਿ ਇਹਦੇ ਨਹੀਂ ਹੈਗੇ। ਇਹ ਹੈਗਾ 2004 ਮਾਡਲ 135 ਆ, ਇਹ 100 ਨਹੀਂ ਹੈਗਾ ਇਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਉਸ ਤੋਂ ਬਾਅਦ ਚੋਂ ਆ ਟੈਂਕੀ ਟਾਪਿਆਂ ਦੀ ਕੰਡੀਸ਼ਨ ਦੇਖ ਲਓ, ਆਪਾਂ ਦੇ ਦਾਂਗੇ। ਆ ਟੈਂਕੀ ਟਾਪੇ ਨੇ ਜਿਹੜੇ ਇਹ ਆਪਾਂ ਵੈਸੇ ਤਾਂ ਹੁਣ ਮੈਂ ਤਿਆਰ ਹੀ ਕਰਨਾ ਹੈ, ਮੈਂ ਤਾਂ ਹੀ ਅੱਜ ਲੈ ਕੇ ਆਇਆ। ਤੇ ਜਿੰਨੇ ਇਹਦੇ ਨਟ ਨੇ, ਇਹ ਨਟ ਹੋ ਗਏ, ਆਹ ਚੀਜ਼ਾਂ ਹੋ ਗਈਆਂ ਜਿੰਨੀਆਂ ਇਹਦੀਆਂ ਸਾਰੀਆਂ ਓਰੀਜਨਲ ਨੇ, ਉਹ ਨਾਲ ਦੀਆਂ ਨੇ। ਤੇ ਹੋਰ ਵੱਡੀ ਚੀਜ਼ ਦਿਖਾਉਣਾ ਮੈਂ, ਆਹ ਹੈੱਡ ਦੇ ਨਟ ਦੇਖੋ ਇਹਦੇ, ਆਹ ਕਿੱਟ ਦੇ ਇੱਥੋਂ ਇਹ ਖੁੱਲੇ ਨਹੀਂ ਹੈਗੇ ਅੱਜ ਤੱਕ। ਮੈਨੂੰ ਦੇਖਣ ਨੂੰ ਤਾਂ ਇਦਾਂ ਹੀ ਲੱਗਦਾ ਵੀ ਖੁੱਲੇ ਨਹੀਂ ਹੈਗੇ। ਹੁਣ ਮੈਂ ਖੋਲ ਕੇ ਦੇਖੂੰਗਾ ਇਹ 'ਚ ਪਿਸਟਨ ਕਿੰਨਾ ਨੰਬਰ ਆ। ਤੇ ਕਾਰਬੋਰੇਟਰ ਆ ਜਿਹੜਾ ਇਹਦਾ ਉਹ ਵੀ ਓਰੀਜਨਲ ਆ। ਜਿੰਨੀਆਂ ਚੀਜ਼ਾਂ ਨੇ ਸਾਰੀਆਂ ਇਹ 2004 ਮਾਡਲ ਆ। ਇਹਨੂੰ ਸਲੈਂਸਰ ਵੀ ਕੈਟ ਸਲੈਂਸਰ ਸੀਗਾ, ਉਹ ਮੈਂ ਖੋਲ ਕੇ ਇਹ ਲਵਾ ਲਿਆ ਸੀਗਾ, ਉਹ ਮੈਂ ਭੰਗ ਦੇ ਪਾਣੀ ਦੇ ਆਇਆ ਸੀਗਾ। ਇਹ ਸਲੈਂਸਰ ਅਦਲਾ ਬਦਲੀ ਕਰ ਲਈ ਸੀਗੀ ਇਹਦੇ ਨਾਲ, ਉਦੋਂ ਯਾਨੀ ਕਿ ਨੌਲੇਜ ਨਹੀਂ ਸੀਗੀ। ਤੇ ਨਵਾਂ ਇਹ ਕਢਾਇਆ ਹੋਇਆ ਆਪਾਂ ਨੇ ਇਹ। ਉਸ ਤੋਂ ਬਾਅਦ ਚ PBO number ਆ, ਚਾਸੀ ਦਾ ਰੰਗ ਦੇਖੋ, ਇਹ ਹੁਣ ਤੱਕ ਓਰੀਜਨਲ ਆ ਜਿੰਨਾ ਵੀ ਹੈਗਾ ਇਹ। ਇਹ ਕਰਾਇਆ ਵਾ ਨਹੀਂ ਹੈਗਾ, ਓਰੀਜਨਲ ਆ ਇਹ। ਉਸ ਤੋਂ ਬਾਅਦ ਚੋਂ ਆਪਾਂ ਹੁਣ ਇਹਦਾ ਹੈੱਡ ਖੋਲਾਂਗੇ ਉੱਪਰੋਂ, ਆਪਾਂ ਪਿਸਟਨ ਦੇਖਣਾ ਇਹ 'ਚ ਕਿੰਨਾ ਨੰਬਰ ਆ। ਆਪਾਂ ਪਿਸਟਨ ਪਾਵਾਂਗੇ ਇਹ 'ਚ, ਓਰੀਜਨਲ ਪਾਵਾਂਗੇ। ਤੇ ਯਾਨੀ ਕਿ ਮੇਨ ਚੀਜ਼ ਜਿਹੜੀ ਮੈਨੂੰ ਲੱਗਦੀ ਆ, ਮੈਂ ਖੋਲਿਆ ਨਹੀਂ ਹੈਗਾ ਹਜੇ ਤੱਕ, ਮੈਨੂੰ ਲੱਗਦਾ ਵੀ ਇਹ 'ਚ 0 ਨੰਬਰ ਪਿਸਟਨ ਆ। ਹੁਣ ਇਹ ਯਾਨੀ ਕਿ ਥੋੜੀ ਜਿਹੀ ਆਵਾਜ਼ ਕਰਦਾ, ਥੋੜੀ ਸਟਾਰਟਿੰਗ 'ਚ ਦਿੱਕਤ ਆ, ਕਿਉਂਕਿ ਪਹਿਲਾਂ 15 ਸਾਲ ਇਹ ਖੜਾ ਹੀ ਰਿਹਾ।
ਤੇ ਹੁਣ ਆਪਾਂ ਹੈੱਡ ਖੋਲ ਕੇ ਦੇਖੂੰਗਾ ਇਹਦਾ ਮੈਂ। ਇਹ ਜਿੰਨੀਆਂ ਚੀਜ਼ਾਂ ਇਹ ਸਾਰੀਆਂ ਇਹਦੀਆਂ ਨਾਲ ਦੀਆਂ ਨੇ, ਓਰੀਜਨਲ ਨੇ। ਵੇਅਰਿੰਗ ਵੂਰਿੰਗ ਜੋ ਵੀ ਹੈ ਸਾਰੀ ਇਹਦੀ ਨਾਲ ਦੀ ਆ। ਹੁਣ ਤੱਕ ਜਾਣੀ ਕਿ ਕੁਛ ਨਹੀਂ ਪਿਆ ਵਾ। ਲੋਕ ਲੂਕ ਜਿੰਨੀਆਂ ਸਾਰੀਆਂ ਚੀਜ਼ਾਂ ਨਾਲ ਦੀਆਂ ਬਾਈ ਇਹਦੀਆਂ, ਜ਼ਿਆਦਾਤਰ ਇਹ ਚੀਜ਼ਾਂ ਹੋ ਗਈਆਂ ਹਨਾ। ਆਹ ਮੀਟਰ ਮੂਟਰ ਜੇ ਪੈਣ ਵਾਲੇ ਆ, ਇਹ ਜ਼ਰੂਰ ਮੈਂ ਉਦੋਂ ਪਾਏ ਸੀਗੇ, ਬਾਕੀ ਚੀਜ਼ਾਂ ਸਾਰੀਆਂ ਓਰੀਜਨਲ ਨੇ। ਤੇ ਮੇਨ ਚੀਜ਼ ਯਾਨੀ ਕਿ ਜਿਹੜੀ ਹੈਗੀ, ਆਪਾਂ ਹੁਣ ਇਹਦੀ ਕਿੱਟ ਦੇਖਣੀ ਆ ਤੇ ਪਿਸਟਨ ਪਾਉਣਾ ਹੈ ਇਹ 'ਚ। ਆਹ ਨਟ ਮੈਨੂੰ ਜਿੱਥੇ ਤੱਕ ਲੱਗਦੇ ਨੇ ਖੁੱਲੇ ਨਹੀਂ ਹੈਗੇ, ਕਿਉਂਕਿ ਚਾਬੀ ਇਹਨਾਂ ਨੂੰ ਲੱਗੀ ਵੀ ਦਿਖਦੀ ਨਹੀਂ ਹੈਗੀ ਵੀ ਚਾਬੀ ਲੱਗੀ ਹੋਈ ਆ। ਤੇ ਸਾਈਡ ਤੇ ਦੇਖਣ ਨੂੰ ਯਾਨੀ ਕਿ ਵਧੀਆ ਲੱਗਦਾ, ਹਾਂ ਵੀ ਓਰੀਜਨਲ ਆ ਸਾਰਾ, ਪਰ ਇਹਦੀ ਟਾਂਕੀ ਤੋਂ ਜਿਹੜਾ ਰੰਗ ਆ ਉਹ ਫਿਟਿਆ ਹੋਇਆ ਜਿਹੜਾ ਸਾਈਡ ਤੋਂ, ਤੇ ਸਾਰਾ ਓਰੀਜਨਲ ਆ। ਯਾਨੀ ਕਿ ਹੁਣ ਮੇਨ ਚੀਜ਼ ਜਿਹੜੀ ਮੈਂ ਲੈ ਗਿਆ ਅੱਜ ਆਪਾਂ ਨੇ ਹੈੱਡ ਪੱਟਣਾ, ਨਾਲੇ ਆਪਾਂ ਨੇ ਆਪਣਾ ਮੋਟਰਸਾਈਕਲ ਦਿਖਾਇਆ। ਇਹ ਮੋਟਰਸਾਈਕਲ ਆ ਜਿਹੜਾ ਮੇਨ ਆਪਣਾ। ਤੇ ਮੈਂ ਆਵਾਜ਼ ਵੀ ਚੈੱਕ ਕਰਾਉਣਾ ਇਹਦੀ, ਪਿਸਟਨ ਦੀ ਆਵਾਜ਼ ਆ। ਤੇ ਸਟਾਰਟਿੰਗ ਦੀ ਦਿੱਕਤ ਹੈ ਇਹ 'ਚ ਬਹੁਤ। ਜਿਹੜੇ ਇਹਦੇ ਵਿੰਡ ਜੇ ਵੱਜੇ ਹੋਏ ਆ, ਮੇਰੇ ਹੀ ਵਜਾਏ ਹੋਏ ਆ। ਤੇ ਕੁਛ ਉਦੋਂ ਬਗਾਰਾਂ 'ਚ ਬਹੁਤ ਚੱਲਦਾ ਸੀਗਾ ਇਹ, ਤੇ ਟੂਟੀ ਘੱਟ ਕਾਰਨ ਕਰਕੇ ਇਹਦਾ ਇਹ ਹਾਲ ਹੋ ਗਿਆ। ਨਵਾਂ ਹੀ ਕਢਾਇਆ ਹੋਇਆ ਆਪਾਂ ਨੇ, ਤੇ ਹੁਣ ਇਹਨੂੰ ਤਿਆਰ ਕਰਾਂਗੇ, ਟੈਂਕੀ ਟਾਪੀ ਰੰਗ ਕਰਾਉਣੇ, ਨਿਕਲ ਵਗੈਰਾ ਕਰਾਵਾਂਗੇ। ਜ਼ਿਆਦਾਤਰ ਚੀਜ਼ਾਂ ਆਪਾਂ ਸਾਰੀਆਂ ਓਰੀਜਨਲ ਹੀ ਰੱਖਾਂਗੇ। ਤੇ ਚਾਰ ਮਾਡਲ ਆ, ਚਾਰ ਮਾਡਲ ਦਾ ਰੰਗ ਇਹ ਸਾਰਾ ਚਾਸੀ ਦਾ ਓਰੀਜਨਲ ਆ ਜੋ ਵੀ ਆ। ਤੇ ਹੁਣ ਆਪਾਂ ਇਹ ਦੇਖੀਏ ਖੋਲ ਕੇ ਫਿਰ ਇਹ 'ਚ ਪਿਸਟਨ ਕਿੰਨਾ ਨੰਬਰ ਨਿਕਲਦਾ, ਤੇ ਆਪਾਂ ਪਿਸਟਨ ਪਾਉਣਾ। ਮੈਨੂੰ ਉਮੀਦ ਆ, ਜਿੱਥੇ ਤੱਕ ਲੱਗਦਾ ਵੀ ਇਹਦਾ ਪਿਸਟਨ ਆ ਜਿਹੜਾ ਉਹ 0 ਨੰਬਰ ਚੱਲ ਰਿਹਾ ਹੈ ਇਹ 'ਚ। ਤੇ ਆਪਾਂ ਹੁਣ ਖੋਲ ਕੇ ਦੇਖੀਏ, ਜੇ ਤਾਂ 0 ਨੰਬਰ ਹੋਇਆ ਫਿਰ ਤਾਂ ਸਵਾਦ ਆ ਜਾਊਗਾ। ਆਪਾਂ ਪਿਸਟਨ ਪਾ ਦੇਣਾ ਇਹ 'ਚ। ਤੇ ਨੰਬਰ ਇਹਦਾ PB ਆ, ਨੰਬਰ ਪਲੇਟਾਂ ਮੈਂ ਤਾਰੀਆਂ ਹੋਈਆਂ ਜਾਣ ਕੇ ਇਹਦੀਆਂ। ਤੇ ਹੁਣ ਆਪਾਂ ਦੇਰੀ ਨਹੀਂ ਕਰਦੇ ਹੈਗੇ, ਆਪਾਂ ਇਹਦਾ ਹੈੱਡ ਪੱਟਦੇ ਹਾਂ ਉੱਪਰੋਂ ਤੇ ਪਿਸਟਨ ਦੇਖੀਏ ਇਹ 'ਚ ਕਿੰਨਾ ਨੰਬਰ ਆ। ਤੇ ਟੈਂਕੀ ਟਾਪੇ ਉਦੋਂ ਮੈਂ ਤਿਆਰ ਕਰਾਤਾ ਸੀਗਾ ਇਹ, ਤੇ ਆ ਗਏ ਸੀਗੇ, ਆਪਾਂ ਨੇ ਬਦਲਤੇ ਸੀਗੇ। ਹੋ ਗਏ ਮੇਰੇ ਹਿਸਾਬ ਨਾਲ ਕਾਫੀ ਸਾਲ ਹੋ ਗਏ, 2006 ਦੀ ਗੱਲ ਆ, ਡੈਡੀ ਉਹਨਾਂ ਨੇ ਬਦਲਤੇ ਸੀਗੇ। ਤੇ ਆਹ ਚੈਨ ਕਵਰ ਵੀ ਇਹਦਾ ਓਰੀਜਨਲ ਆ ਬਈ ਨਾਲ ਦਾ, ਇਹਦਾ ਰੰਗ ਜਿਹੜਾ ਖਰਾਬ ਕਰਿਆ ਹੋਇਆ, ਮੇਰਾ ਰੰਗ ਮੈਂ ਕਰਿਆ ਇਹ ਖਰਾਬ ਇਹ। ਤੇ ਚੈਂਬਰਾਂ ਨੂੰ ਵੀ ਇਹਨੂੰ ਦੂਜਾ ਰੰਗ ਸੀਗਾ ਓਰੀਜਨਲ, ਉਹ ਵੀ ਮੇਰਾ ਤਾਰਿਆ ਹੋਇਆ ਉਹ ਹੱਥ ਨਾਲ। ਲੈਗ ਗਾਰਡ ਆ, ਜਿਹੜੀਆਂ ਚੀਜ਼ਾਂ ਸਾਰੀਆਂ ਇਹਦੀਆਂ ਨਾਲ ਦੀਆਂ ਨੇ, ਲਾਈਟ ਲੂਟ ਹੋ ਗਈ ਹੈ ਨਾ, ਵੇਅਰਿੰਗ ਹੁਣ ਤੱਕ ਚੱਲਦੀ ਇਹਦੀ ਵੇਅਰਿੰਗ। ਤੇ ਟੂਟੀ ਪੰਪ ਵੀ ਇਹਦਾ ਨਾਲ ਦਾ ਹੁਣ ਤੱਕ ਰਿਪੇਅਰ ਨਹੀਂ ਹੋਇਆ ਹੈਗਾ, ਨਾਲ ਦਾ ਹੀ ਆ ਉਹ, ਉਹ ਵੀ ਚੱਲਦਾ ਇਹਦਾ ਟੂਟੀ ਪੰਪ ਵੀ। ਤੇ ਹੁਣ ਆਪਾਂ ਖੋਲੀਏ ਫਿਰ ਹੈੱਡ ਦੇਖੀਏ, ਜ਼ਿਆਦਾ ਦੇਰੀ ਨਾ ਕਰੀਏ, ਆਪਾਂ ਹੈੱਡ ਖੋਲਦੇ ਹਾਂ ਇਹਦਾ ਹੁਣ। ਇਹ ਚੀਜ਼ਾਂ ਜਿੰਨੀਆਂ ਵੀ ਉੱਪਰੋਂ ਸਾਰੀਆਂ ਓਰੀਜਨਲ ਆ। ਇਹ ਨਟ ਟਾਈਟ ਬਹੁਤ ਨੇ ਇਹਦੇ।
ਕਿਉਂਕਿ ਅੱਜ ਤੱਕ ਖੁੱਲੇ ਨਹੀਂ ਹੈਗੇ ਇਹਦੇ ਨਟ। ਦਾ ਸਰਪ੍ਰਾਈਜ਼ ਹੀ ਹੈ ਇਹ ਵੀ ਕੀ ਚੀਜ਼ ਨਿਕਲਦੀ ਐ ਚੋਂ, ਕਿਉਂਕਿ ਜੇ ਇਹ ਚੀਜ਼ ਨਿਕਲੀ ਕਿੱਟ ਬਹੁਤ ਮਹਿੰਗੀ ਹੈ ਇਹਦੀ, ਤੁਹਾਨੂੰ ਪਤਾ ਹੀ ਹੈ ਯਾਮੇ ਵਾਲੇ ਬੰਦਿਆਂ ਨੂੰ। ਤੇ ਆਪਾਂ ਸਾਫ਼ ਕਰ ਰਹੇ ਆ ਇਹ, ਦੇਖੀਏ ਕਿੰਨਾ ਨੰਬਰ ਨਿਕਲਦਾ ਇਹ ਚੋਂ। ਪਿਸਟਨ ਚ ਪਲੇ ਬਹੁਤ ਆ, ਢਿੱਲਾ ਬਹੁਤ ਆ ਪਿਸਟਨ।
ਪੈਟਰੋਲ ਪਾਵਾਂ?
ਤੇ ਲੋ ਵੀ ਮਿੱਤਰੋ, 0 ਨੰਬਰ ਨਿਕਲਿਆ ਵਿੱਚੋਂ ਪਿਸਟਨ ਇਹਦਾ। ਤੇ ਆਹ ਚੀਜ਼ਾਂ ਦੇਖੋ, ਇਹ ਉਦਾਂ ਹੀ ਨਵੀਆਂ ਪਈਆਂ ਸਾਲੀਆਂ ਜੰਮਿਆ, ਇਹ ਜਿੱਦਾਂ ਨਵੀਆਂ ਹੁੰਦੀਆਂ ਹੁੰਦੀਆਂ ਇਹ। ਤੇ ਪਿਸਟਨ ਓਰੀਜਨਲ ਪਿਸਟਨ ਆ ਬਈ ਇਹਦਾ, ਪਲੇ ਤਾਂ ਹੈਗੀ ਇਹ ਚ ਜ਼ਰੂਰ, ਤੇ ਪਰ ਪਿਸਟਨ ਓਰੀਜਨਲ ਹੈ ਇਹਦੀ, ਪਿਸਟਨ ਓਰੀਜਨਲ ਆ ਇਹਦਾ। ਰਬੜ ਜਿਹੀ ਦੀ ਆ ਪਾਈ ਹੋਈ ਉਹਨਾਂ ਨੇ। ਤੇ ਨਟ ਬੋਲਟ ਦੇਖੋ ਓਰੀਜਨਲ ਪਏ ਨੇ ਉਦਾਂ ਹੀ, ਅਲੱਗ ਤੋਂ ਨਹੀਂ ਪਏ ਹੈਗੇ, ਉਵੇਂ ਹੀ ਸਾਫ਼ ਪਏ ਆ ਜਮੇ। ਤੇ ਪਿਸਟਨ ਯਾਨੀ ਕਿ ਜ਼ਿਆਦਾਤਰ ਖੜਨ ਕਰਕੇ ਤੇ ਇੱਕ ਜਿਹੜਾ ਬਿਨਾਂ ਟੂਟੀ ਤੋਂ ਘੱਟ ਟੂਟੀ ਤੋਂ ਚੱਲ ਗਿਆ, ਉਹਦੇ ਕਰਕੇ ਥੋੜਾ ਜਿਹਾ ਨਾਚ ਜਿਹਾ ਵੱਜਿਆ ਹੋਇਆ ਇਹਦਾ। ਤੇ ਆਪਾਂ ਨਵਾਂ ਪਾਵਾਂਗੇ ਇਹ। ਤੇ ਹੈਗਾ ਯਾਨੀ ਕਿ ਜਿੰਨੇ ਮੈਨੂੰ ਉਮੀਦ ਸੀਗੀ ਹਾਂ ਵੀ 0 ਨੰਬਰ ਨਿਕਲੂਗਾ, 0 ਨੰਬਰ ਹੀ ਨਿਕਲਿਆ ਇਹ ਚੋਂ ਪਿਸਟਨ ਜਿਹੜਾ ਨਿਕਲਿਆ ਇਹ। ਤੇ ਹੁਣ ਆਪਾਂ ਇਹਨੂੰ ਬੰਨ ਦਈਏ, ਕੱਲ ਪਰਸੋਂ ਤੱਕ ਜਦੋਂ ਆਪਣਾ ਟਾਈਮ ਲੱਗੇ ਆਪਾਂ ਇਹ 'ਚ ਫਿਰ ਪਿਸਟਨ ਪਾਈਏ ਤੇ ਰੈਡੀ ਕਰਾਈਏ ਮੋਟਰਸਾਈਕਲ, ਆਪਾਂ ਵੀ ਰਾਈਡਾਂ ਰੂਡਾਂ ਤੇ ਲੈ ਕੇ ਜਾਇਆ ਕਰੀਏ ਇਹਨੂੰ। ਤੇ ਲਿਆ ਫਿਰ ਹੁਣ ਬੰਨ ਦਈਏ ਆਪਾਂ ਇਹਨੂੰ। ਤੇ ਵੀ ਇਹਦਾ ਮਾਰਕਰ ਲੱਗਿਆ ਹੋਇਆ, ਸਾਰੀਆਂ ਚੀਜ਼ਾਂ ਤੇ ਇਹਦਾ ਮਾਰਕਰ ਲੱਗਿਆ ਹੋਇਆ, ਓਰੀਜਨਲ ਆ। ਇਹ ਨਟ ਹਜੇ ਖੋਲਾਂਗੇ ਆਪਾਂ, ਦੇਖੋ ਖੁੱਲੇ ਨਹੀਂ ਹੈਗੇ ਹਜੇ ਨਟ ਇਹ। ਤੇ ਆਪਾਂ ਕੱਸ ਦਈਏ। ਰਬੜਾਂ ਰੂਬੜਾਂ ਜਿੰਨੀਆਂ ਤੁਹਾਨੂੰ ਮੈਂ ਦਿਖਾਈਆਂ ਦੇਖ ਲਓ, ਸਾਰੀਆਂ ਕੁਛ ਨਾਲ ਦਾ ਹੀ ਹੈ ਇਹਦਾ। ਤੇ ਲੋ ਵੀ ਮਿੱਤਰੋ, ਜੋ ਮੈਨੂੰ ਉਮੀਦ ਸੀਗੀ ਉਹੀ ਚੀਜ਼ ਨਿਕਲੀ ਐ ਚੋਂ। ਤੇ ਗਰਮੀ ਸਾਲੀ ਬਹੁਤ ਆ। ਤੇ ਹੁਣ ਆਪਾਂ ਥੋੜੇ ਜਿਹੇ ਟਾਈਮ ਤੱਕ ਇਹਦੀ ਹੋਰ ਵੀਡੀਓ ਪਾਵਾਂਗੇ ਤਿਆਰ ਹੁੰਦੇ ਦੀ ਇਹਦੀ, ਯਾਨੀ ਕਿ ਪਹਿਲਾਂ ਇੰਜਣ ਦਾ ਕੰਮ ਕਰਾਂਗੇ ਆਪਾਂ ਵੀ ਇੰਜਣ ਕਨੀ ਤਾਂ ਪੂਰਾ ਰੈਡੀ ਹੋ ਜਾਵੇ। ਤੇ ਬਹੁਤ ਘੱਟ ਯਾਨੀ ਕਿ ਓਰੀਜਨਲ ਇਹ ਚੀਜ਼ਾਂ ਮਿਲਦੀਆਂ ਜਿਹੜੀਆਂ ਏਜੰਸੀ ਤੋਂ ਨਾਲ ਦੀਆਂ ਹੁੰਦੀਆਂ ਨੇ। ਇਹੀ ਚੀਜ਼ ਦਿਖਾਣੀ ਸੀਗੀ ਆਪਾਂ, ਨਾਲੇ ਚੈੱਕ ਕਰਨੀ ਸੀਗੀ, ਮੈਂ ਕਿਹਾ ਨਾਲੇ ਵੀਡੀਓ ਬਣਾ ਲਾਂਗੇ ਆਪਾਂ ਇਹਦੀ। ਪਿਸਟਨ 0 ਨੰਬਰ ਹੀ ਨਿਕਲਿਆ ਇਹਦਾ ਓਰੀਜਨਲ। ਬਹੁਤ ਚੀਜ਼ਾਂ ਤੁਹਾਨੂੰ ਇਹਦੀਆਂ ਓਰੀਜਨਲ ਦਿਖਾਤੀਆਂ ਜਿਹੜੀਆਂ ਚੀਜ਼ਾਂ ਇਹਦੀਆਂ ਓਰੀਜਨਲ ਸੀਗੀਆਂ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਅਗਲੀ ਵੀਡੀਓ 'ਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।